ਹਾਂਜੀ, ਤੰਦੂਰ ਅਸੀਂ ਦਿੱਤਾ ਵਾ ਤਾ, ਅੱਗ ਡਈ ਬਾਲਣ, ਵਿੱਚ ਹੋਰ ਲੱਕੜਾਂ ਪਾਉਂਦੇ, ਚੰਗੀ ਤਰ੍ਹਾਂ ਤਪੂਗਾ ਤੇ ਫੇਰ ਵਿੱਚ ਉੱਤੇ ਅੱਜ ਰੋਟੀਆਂ ਪਕਾਉਂਦੇ ਆ। ਤੇ ਇਸ ਤੋਂ ਇਲਾਵਾ ਇਹਦੇ ਉੱਤੇ ਆਪਾਂ ਕੋਈ ਪਾਣੀ ਵੀ ਗਰਮ ਕਰ ਸਕਦੇ ਹਾਂ, ਜਿਵੇਂ ਕਿ ਪਤੀਲਾ ਭਰ ਕੇ ਰੱਖ ਦਿਓ ਤੇ ਥੱਲੇ ਅੱਗ ਬਲਦੀ ਰਹੇ, ਤੰਦੂਰ ਤਪਦਾ ਰਹੇ ਤੇ ਉੱਤੇ ਪਾਣੀ ਗਰਮ ਹੋ ਸਕਦਾ। ਅੱਜ ਕੱਲ੍ਹ ਜਿਵੇਂ ਸਰਦੀਆਂ ਹੈਗੀਆਂ ਵਾ ਤੇ ਅੱਜ ਕੱਲ੍ਹ ਮਿੱਸੀ ਰੋਟੀ ਵੀ ਤੰਦੂਰ 'ਤੇ ਵਧੀਆ ਲੱਗਦੀ ਆ। ਤੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇੱਕ ਤਾਂ ਭਟੂਰੇ ਹੁੰਦੇ ਉਹ ਤੇਲ 'ਚ ਬਣਦੇ, ਦੂਜੇ ਜਿਹੜੇ ਹੁੰਦੇ ਨਾਨ ਹੁੰਦੇ ਆ, ਨਾਨ ਬਣਾ ਸਕਦੇ ਹਾਂ। ਤੇ ਇਹ ਹੁਣ ਹੋ ਗਿਆ ਵਾ ਤਿਆਰ ਸਾਡਾ ਤੰਦੂਰ। ਇਹਦਾ ਬਹੁਤ ਫਾਇਦਾ ਹੈਗਾ ਵਾ, ਜਦੋਂ ਮਰਜ਼ੀ ਆਪਾਂ ਉਹਦੇ 'ਤੇ ਫੁਲਕੇ ਲਾ ਸਕਦੇ ਹਾਂ, ਮਤਲਬ ਰੋਟੀ ਪਕਾ ਸਕਦੇ ਹਾਂ। ਆਪਣੇ ਕੋਲ ਬਾਲਣ ਹੋਣਾ ਚਾਹੀਦਾ, ਜਦੋਂ ਮਰਜ਼ੀ ਬਣਾ ਲਓ। ਉਹ ਨਹੀਂ ਗੱਲ ਹੁੰਦੀ ਕਿ ਸਰਦੀਆਂ ਕਿ ਜਾਂ ਗਰਮੀਆਂ, ਕੁਛ ਇਹੋ ਜਿਹਾ ਨਹੀਂ ਹੁੰਦਾ। ਚਿੱਲੀ ਸਵੇਰੇ ਸਵੇਰੇ ਰੋਟੀਆਂ ਦੀ ਵੇਟ 'ਚ ਬੈਠੀ ਵੀ ਕਦੋਂ ਲੋ ਤੇ ਰੋਟੀਆਂ ਪੱਕਣ ਤੇ ਕਦੋਂ ਨੂੰ ਖਾਣ ਨੂੰ ਮਿਲਣ। ਤੇ ਇਹ ਪਰੌਂਠਿਆਂ ਤੇ ਲੱਗੀ ਹੋਈ ਹੈ। ਅਰਨਬਦੀਪ ਪਰੌਂਠੇ ਖਾਂਦਾ ਵਾ ਤੇ ਫਿਰ ਨਾਲ ਹੀ ਇਹ ਵੀ ਪਰੌਂਠੇ ਹੀ ਮੰਗਦੀ ਵੀ ਮੈਨੂੰ ਵੀ ਪਰੌਂਠੇ ਦਿੱਤੇ ਜਾਣ। ਸਵੇਰੇ ਸਵੇਰ ਦਾ ਮੌਸਮ ਕੁਛ ਇਸ ਤਰ੍ਹਾਂ ਦਾ ਵਾ, ਸੂਰਜ ਚੜ੍ਹ ਚੁੱਕਿਆ ਵਾ ਤੇ ਹਰ ਕੋਈ ਆਪੋ ਆਪਣੇ ਕੰਮ ਧੰਦੇ ਨੂੰ ਲੱਗ ਗਿਆ। ਤੇ ਸਵੇਰੇ ਸਵੇਰ ਸਰ੍ਹੋਂ ਜਿਹੜੀਆਂ ਕੁਛ ਇਸ ਤਰ੍ਹਾਂ ਦਿਸਦੀਆਂ ਵਾ, ਇਹਨਾਂ ਨੂੰ ਫਲ ਪੈਣ ਨੂੰ ਹੋ ਗਿਆ ਤਿਆਰ ਤੇ ਨਾਲ ਦੀ ਨਾਲ ਹੀ ਇਹ ਪੱਕ ਵੀ ਗਿਆ ਵਾ ਤੇ ਇਹਦਾ ਸਾਗ ਬਣਨਾ ਤੇ ਬਹੁਤ ਮੁਸ਼ਕਲ ਹੋ ਗਿਆ ਹੁਣ। ਤੇ ਸਾਡੇ ਕੋਲ ਹੈਗਾ ਵਾ ਤੋਰੀਆ ਤੇ ਤੋਰੀਏ ਦਾ ਆਪਾਂ ਬਣਾਵਾਂਗੇ ਸਾਗ। ਤੇ ਕੁਛ ਇਹੋ ਜਿਹੀਆਂ ਗੰਦਲਾਂ ਹੈਗੀਆਂ ਵਾ, ਇਹੋ ਜਿਹੀਆਂ, ਤੇ ਇਹਨਾਂ ਦਾ ਗੰਦਲਾਂ ਨੂੰ ਵੀ ਛਿੱਲ ਕੇ ਆਪਾਂ ਸਾਗ ਬਣਾ ਸਕਦੇ ਹਾਂ। ਇਹਨਾਂ ਵੀ ਪੱਕ ਹੀ ਜਾਣਾ ਜਦੋਂ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਤੋੜ ਲਵਾਂਗੇ। ਇਸ ਤਰ੍ਹਾਂ ਤੋੜ ਲਵਾਂਗੇ ਤੇ ਇਹ ਜ਼ਿਆਦਾ ਨਿਕਲਣਗੀਆਂ, ਇਸ ਬੂਟੇ ਤੋਂ ਜ਼ਿਆਦਾ ਹੋ ਜਾਣਗੀਆਂ ਤੇ ਬਹੁਤ ਵਧੀਆ ਸਾਗ ਬਣੂਗਾ। ਤੇ ਆਹ ਲਸਣ ਵਾਲੀ ਵੱਟ ਵਿਹਲੀ ਕਰਨੀ, ਇੱਥੇ ਇੱਕ ਅੱਧਾ ਬੂਟਾ ਕੋਈ ਸਰ੍ਹੋਂ ਦਾ ਛੱਡ ਦੇਣਾ ਵਾ, ਬਾਕੀ ਜਿਹੜਾ ਵਾ ਪੁੱਟ ਦੇਣਾ ਵਾ, ਕਿਉਂਕਿ ਲਸਣ ਨੂੰ ਥੱਲੇ ਫਿਰ ਉਹ ਵਧਣ ਫੁੱਲਣ ਨਹੀਂ ਦਿੰਦੀ ਸਰ੍ਹੋਂ। ਇਹ ਸਾਡੀ ਭੂਟੋ ਆ ਤੇ ਇਹਨੂੰ ਅਸੀਂ ਆਹ ਗੰਦਲ ਜਿਹੜੀ ਤੋੜੀ ਸੀ ਇਹਨੂੰ ਆਪਾਂ ਪਾ ਦਿੰਨੇ ਆ। ਤੇ ਇਹਨੇ ਵੇਖੋ ਖਾਧੀ ਨਹੀਂ ਆ, ਥੋੜ੍ਹੀ ਦਾ ਕਰਕੇ, ਜ਼ਿਆਦਾ ਸੁੱਟਿਆ ਹੋਵੇ ਤੇ ਫੇਰ ਝੱਟ ਖਾ ਲਵੇ। ਇਹਨੂੰ ਆ ਕੇ ਹੋਰ ਮਿਲ ਜਵੇ ਥੋੜ੍ਹਾ ਜਿਹਾ। ਕਿਸੇ ਦਿਨ ਧੁੰਦ ਜ਼ਿਆਦਾ ਹੁੰਦੀ ਤੇ ਕਿਸੇ ਦਿਨ ਬਿਲਕੁਲ ਘੱਟ ਹੁੰਦੀ ਆ, ਜਿਵੇਂ ਅੱਜ ਬਹੁਤ ਘੱਟ ਆ। ਤੇ ਇਸ ਤਰ੍ਹਾਂ ਦਾ ਕੁਛ ਮੌਸਮ ਸਵੇਰੇ ਸਵੇਰ ਬਹੁਤ ਵਧੀਆ ਸੋਹਣਾ ਤੇ ਸ਼ਾਂਤ ਮੌਸਮ ਬਣਿਆ ਹੋਇਆ। ਇੱਥੇ ਸਾਡੇ ਹੈਗਾ ਸੀਗਾ ਨਿੰਬੂ ਦਾ ਬੂਟਾ ਤੇ ਇਹਦੇ ਲਾਗੇ ਆਪਾਂ ਪੱਤੇ ਪੁੱਤੇ ਜਲਾਏ ਤੇ ਨਾਲ ਹੀ ਨਿੰਬੂ ਦਾ ਬੂਟਾ ਵੀ ਜਲ ਗਿਆ। ਤੇ ਵੈਸੇ ਕੋਈ ਗੱਲ ਨਹੀਂ, ਇਹ ਹੋ ਜਾਣਾ ਵਾ, ਇੱਥੇ ਹੀ ਹੋ ਜਾਏਗਾ। ਇੱਧਰ ਲੱਗੇ ਹੋਏ ਸਾਡੇ ਬੇਰ। ਬੇਰ ਪਹਿਲਾਂ ਤਾਂ ਘੱਟ ਹੀ ਲੱਗਦੇ ਸੀ, ਹੁਣ ਕਾਫੀ ਲੱਗੇ ਹੋਏ ਆ। ਇਸ ਤਰ੍ਹਾਂ ਛੋਟੇ ਛੋਟੇ ਹੀ, ਪਤਾ ਨਹੀਂ ਸੀ ਲੱਗਦਾ ਵੀ ਹੈਗੇ ਵੀ ਆ ਕਿ ਨਹੀਂ। ਆਹ ਵੇਖੋ, ਕੁਆਲਿਟੀ ਬਹੁਤ ਵਧੀਆ ਵਾ ਤੇ ਕੁਛ ਖੁਸ਼ਕ ਜਗ੍ਹਾ ਤੇ ਹੈਗੇ ਆ, ਤਾਂ ਕਰਕੇ ਥੋੜੇ ਜਿਹੇ ਮੋਟੇ ਨਹੀਂ ਹੁੰਦੇ, ਤੇ ਕੁਛ ਮੋਟੇ ਉਦੋਂ ਹੋਣਗੇ ਜਦੋਂ ਪੱਕਣਗੇ। ਤੇ ਆ ਲੱਗੀਆਂ ਹੋਈਆਂ ਸਾਡੀਆਂ ਮਿਰਚਾਂ, ਜਿੰਨੇ ਲੱਗਣੇ ਚਾਹੀਦੇ ਸੀ ਓਨੇ ਨਹੀਂ ਲੱਗੇ, ਵੈਸੇ ਹੈ ਜ਼ਰੂਰ ਨੇ। ਆਹ ਵੇਖੋ, ਇੱਥੇ ਵੀ ਆ ਤੇ ਆ ਵੀ ਆ। ਬਹੁਤ ਘੱਟ ਲੱਗੇ ਆ, ਲੱਗੇ ਜ਼ਰੂਰ ਆ ਪਰ ਲੱਗੇ ਘੱਟ ਆ। ਬੇਰੀ ਤੇ ਕਾਫੀ ਵੱਡੀ ਹੋਈ। ਇੱਧਰ ਵੀ ਸਾਡੇ ਲੱਗੇ ਹੋਏ ਫੁੱਲ ਗੁਲਾਬ ਦੇ, ਤੇ ਕਿਸੇ ਨੂੰ ਚੂੜੀਆਂ ਪੈਣੀਆਂ ਸੀ ਤੇ ਉਸ ਦਿਨ ਸਾਰੇ ਤੋੜ ਕੇ ਲੈ ਗਏ। ਕੱਚੀ ਲੱਸੀ ਦੇ ਵਿੱਚ ਪਾਉਣੇ ਹੁੰਦੇ ਆ, ਤੇ ਫੇਰ ਦੁਬਾਰਾ ਲੱਗ ਗਏ ਆ। ਤੇ ਫੁੱਲ ਵੀ ਦੂਜੇ ਕੀ ਕਹਿੰਦੇ ਹੁੰਦੇ, ਡੋਡੀਆਂ ਜਿਹੀਆਂ ਵੀ ਲੱਗ ਗਈਆਂ ਵਾ ਤੇ ਫੁੱਲ ਵੀ ਕਾਫੀ ਲੱਗੇ ਹੋਏ ਆ। ਤੇ ਅੱਗੇ ਨਵੀਆਂ ਕਰੂੰਬਲੀਆਂ ਵੀ ਨਿਕਲੀਆਂ ਗੁਲਾਬ ਨੂੰ। ਤੇ ਆਹ ਤੇ ਜ਼ਿਆਦਾ ਹੀ ਪਿਆਰੇ ਫੁੱਲ ਆ, ਜਿੰਨੇ ਪਿਆਰੇ ਆ ਉਨੇ ਨਾਲ ਇਹਦੇ ਕੰਡੇ ਵੀ ਹੈਗੇ ਇਸ ਤਰ੍ਹਾਂ। ਆਹ ਵੀ ਫੁੱਲ ਕਾਫੀ ਸੋਹਣੇ ਆ ਤੇ ਕਾਫੀ ਦੇਰ ਤੱਕ ਵੀ ਰਹਿੰਦੇ ਆ। ਤੇ ਜਿਹੜੇ ਆਹ ਫੁੱਲ ਹੈਗੇ ਆ, ਇਹ ਵੇਲਾਂ ਵਾਲੇ ਆ, ਇਹ ਬਹੁਤ ਜਲਦੀ ਨਹੀਂ ਹੋਣ ਡੇ, ਤੇ ਜਦੋਂ ਹੋਏ ਬਹੁਤ ਵਧੀਆ ਹੋਣੇ ਆ ਇਹ ਫੁੱਲ ਕੁਛ ਇਸ ਤਰ੍ਹਾਂ ਦੇ। ਹਾਂਜੀ, ਸਾਡਾ ਤੰਦੂਰ ਤਪ ਕੇ ਹੋ ਗਿਆ ਤਿਆਰ ਤੇ ਹੁਣ ਮੈਂ ਲਾਉਣ ਲੱਗੀ ਉੱਤੇ ਫੁਲਕੇ। ਤੇ ਫੁਲਕੇ ਆਟਾ ਮੈਂ ਗੁੰਨ ਲਿਆਂਦਾ ਵਾ ਤੇ ਨਾਲ ਪਾਣੀ ਵੀ ਲੈ ਆਂਦਾ ਵਾ, ਤੇ ਹੁਣ ਮੈਂ ਲੱਗੀ ਆ ਪਕਾਉਣ। ਆਟਾ ਵਧੀਆ ਪੂਰੀ ਤਰ੍ਹਾਂ ਮੁਲਾਇਮ ਗੁੱਝਾ ਹੋਵੇ ਤੇ ਫੇਰ ਪੱਕਦੀਆਂ ਵਧੀਆ।
ਇਸ ਤਰ੍ਹਾਂ। ਆਟਾ ਮੁਲਾਇਮ ਗੁੱਝਾ ਹੋਵੇ ਤੇ ਰੋਟੀ ਬਹੁਤ ਵਧੀਆ ਪੱਕਦੀ ਆ। ਕੱਟੀ ਫੁਲਕੇ ਮੇਰੇ ਲੱਥ ਗਏ ਆ ਤੇ ਅੱਧੇ ਮੈਂ ਹੋਰ ਪਕਾਉਣ ਡਈ ਆ, ਤੇ ਹੁਣ ਮੈਂ ਆ ਜਿਹੜੇ ਰਹਿੰਦੇ ਉਹ ਵੀ ਪਕਾ ਲਵਾਂ। ਅਰਨਵਦੀਪ ਕਹਿੰਦਾ ਆਜੋ ਹੂਟੇ ਲਈਏ। ਕਾਰ ਚਲਾਉਣ ਡਿਆ ਤੇ ਮਗਰ ਰਿਕਸ਼ਾ ਇਹਨੇ ਆਪਣਾ ਪਾਇਆ ਵਾ ਟੋਚਨ। ਕੰਮ ਵੇਖੇ ਕੋਈ ਇਹਦੇ। ਚਲੋ ਜੀ। ਅਰਨਵਦੀਪ, ਇੰਨਾ ਨਹੀਂ ਸੰਗੀਦਾ ਹੁੰਦਾ। ਹੂੰ ਚਲੋ ਬੈਕ ਕਰ ਲਓ ਫਿਰ, ਨਹੀਂ ਤੇ ਬੈਕ ਮੋੜ ਕੇ ਕੱਟਣਾ, ਕਾਰ ਨੂੰ ਮੋੜ ਕੇ, ਮੋੜ ਕੱਟ ਕੇ ਤੇ ਫੇਰ ਬੈਕ ਕਰ। ਹੂੰ ਚਲੋ ਜੀ।
ਚਲੋ ਮੈਨੂੰ ਚੱਚਾ ਫਿਰ।
ਕੱਸਿਆ ਵਾ।
ਚਲੋ ਖੁੱਲਾ ਪਏ।
ਹੈਂ?
ਖੁੱਲਾ ਪਏ ਜੀ।
ਖੁੱਲ ਜੇ?
ਹਾਂ।
ਨਹੀਂ ਖੁੱਲਦਾ। ਲੈ ਲੈ।
ਨਾਤੇ ਦੇ ਇੱਧਰ ਆ।
ਕਿਹੜਾ?
ਮੇਰਾ ਨਾਤੇ ਦੇ ਇੱਧਰ ਆ ਵਾ।
ਤੇਰਾ ਨਾਟ? ਵਾਓ।
ਹਾਂ।
ਓਹੋ।
ਨਾਤੇ ਦਿੱਦਾ ਪਿਆ ਵਾ।
ਡਿੱਗਾ ਹੀ ਪਿਆ ਵਾ।
ਇੱਥੇ ਦਿੱਦਾ।
ਸੱਚੀ ਮੁੱਚੀ?
ਹਾਂ, ਵੇਖਣਾ ਪੈਣਾ ਉਹਨੂੰ।
ਵੇਖਣਾ ਪੈਣਾ।
ਦਿੱਦਾ ਵਾ, ਇੱਥੇ ਦਿੱਦਾ ਵਾ।
ਵੇ ਨਹੀਂ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਬਣਾਉਣ ਲੱਗੀ ਆ ਮੂਲੀ ਵਾਲੇ ਪਰੌਂਠੇ। ਤੇ ਮੂਲੀਆਂ ਮੈਂ ਬਿੱਲੀ ਕਸ਼ ਕਰ ਲਈਆਂ ਹੈਗੀਆਂ ਵਾ, ਤੇ ਹੁਣ ਮੈਂ ਲੈਣ ਚੱਲੀ ਆ ਧਨੀਆ ਤੇ ਹਰੀਆਂ ਮਿਰਚਾਂ, ਉਹ ਵਿੱਚ ਰਗੜ ਕੇ ਪਾ ਕੇ ਤੇ ਆਪਾਂ ਮੂਲੀ ਵਾਲੇ ਪਰੌਂਠੇ ਬਣਾ ਲਵਾਂਗੇ। ਤੇ ਇਹ ਬਹੁਤ ਵਧੀਆ ਹੁੰਦੇ ਖਾਣ ਵਾਸਤੇ, ਤੇ ਵੈਸੇ ਵੀ ਟੇਸਟੀ ਵੀ ਬਹੁਤ ਲੱਗਦੇ ਆ, ਤੇ ਸਵੇਰੇ ਸਵੇਰੇ ਖਾਣੇ ਬਹੁਤ ਚੰਗੇ ਹੁੰਦੇ ਆ। ਤੇ ਸਾਡੀਆਂ ਘਰ ਦੀਆਂ ਮੂਲੀਆਂ ਏਡੀਆਂ ਕੋਈ ਖਾਸ ਪ੍ਰੋਬਲਮ ਨਹੀਂ ਆਉਂਦੀ ਕਿ ਮਤਲਬ ਕੋਈ ਖਾਸ ਖਰਚਾ ਵੀ ਨਹੀਂ ਹੈਗਾ, ਤੇ ਆਪਾਂ ਰੋਜ਼ ਬਣਾ ਕੇ ਇਹਨਾਂ ਨੂੰ ਖਾ ਸਕਦੇ ਆ। ਤੇ ਇਸ ਕਰਕੇ ਆ ਬਣਾ ਲਏ ਆ ਮੈਂ ਮੂਲੀ ਵਾਲੇ ਪਰਾਂਠੇ। ਮੈਂ ਤੇ ਹਰ ਰੋਜ਼ ਖਾਂਦੀ ਆ, ਪਰ ਸਾਰੇ ਘਰ ਵਾਲੇ ਹਰ ਰੋਜ਼ ਨਹੀਂ ਖਾਂਦੇ, ਇਸ ਕਰਕੇ ਮੈਂ ਆਪਣੇ ਜੋਗੇ ਆਪ ਤਿਆਰ ਕਰ ਲੈਂਦੀ ਆ। ਹਾਂਜੀ, ਇਸ ਤਰ੍ਹਾਂ ਮੈਂ ਬਿੱਲੀ ਕਸ਼ ਕਰ ਲਏ ਆ ਮੂਲੀ। ਇੱਥੋਂ ਮੈਂ ਲੈਣੀ ਆ ਕੂਲੀਆਂ ਕੂਲੀਆਂ ਭੂਕਾਂ, ਤੇ ਇਹ ਵੀ ਪਰੌਂਠੇ ਦੇ ਵਿੱਚ ਪਾਵਾਂਗੇ। ਬਹੁਤ ਟੇਸਟੀ ਲੱਗਦੀਆਂ ਭੂਕਾਂ ਵੀ ਹਰੀਆਂ ਮੂਲੀ ਵਾਲੇ ਪਰੌਂਠੇ ਦੇ ਵਿੱਚ। ਤੇ ਇਥੋਂ ਮੈਂ ਤੋੜਾਂਗੀ ਹੁਣ ਧਨੀਆ। ਕੱਲ ਲਾਇਆ ਸੀਗਾ ਪਾਣੀ ਇੱਥੇ, ਤੇ ਅੱਜ ਦੇ ਵਿੱਚ ਵਿੱਚ ਜੀਰ ਵੀ ਗਿਆ ਹੈ। ਹਾਂਜੀ, ਇਹ ਮੈਂ ਭੂਕਾਂ ਤੇ ਧਨੀਆ ਤੇ ਹਰੀ ਮਿਰਚ ਚੀਰ ਕੇ ਤੋੜ ਕੇ ਲੈ ਆਂਦੀ ਆ, ਤੇ ਇਹਨੂੰ ਵੀ ਵਿੱਚ ਆਪਾਂ ਬਿੱਲੀ ਕਸ਼ ਕਰਕੇ ਤੇ ਪਾ ਦੇਵਾਂਗੇ। ਚਿੱਲੀ ਕਟਰ ਕਰਕੇ ਪਾਵਾਂਗੇ ਇਹਨੂੰ, ਫਿਰ ਵਧੀਆ ਹੋ ਜਾਏਗੀ। ਅੱਜ ਪੱਕਣੇ ਸ਼ੁਰੂ ਹੋ ਗਏ ਪਰੌਂਠੇ ਆ, ਕੁਛ ਪੱਕ ਗਏ ਆ ਤੇ ਕੁਛ ਸਾਡੇ ਜਿਹੜੇ ਲੋਹ ਤੇ ਪੱਕਣ ਡਏ।
ਆਹੋ।
ਤੇ ਕੁਝ ਆ ਸਾਡੀਆਂ ਮੂਲੀਆਂ ਪਈਆਂ ਵਾ, ਅਸੀਂ ਮੂਲੀਆਂ ਵਾਲੇ ਪਰੌਂਠੇ ਬਣਾਉਣ ਡਏ ਆ। ਤੇ ਇਸ ਤਰ੍ਹਾਂ ਹੀ ਵੇਲਣ ਡਏ ਰੋਟੀਆਂ, ਤੇ ਅਰਨਵਦੀਪ ਲੱਗਾ ਵਾ ਖਾਣ। ਅਰਨਵਦੀਪ, ਖਾਣੇ ਰੋਟੀਆਂ ਪਰੌਂਠੇ ਮੂਲੀਆਂ ਵਾਲੇ? ਜੇ ਕਿਸੇ ਨੇ ਖਾਣੇ ਤੇ ਆ ਕੇ ਖਾ ਸਕਦਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।